ਜਦੋਂ ਵੀ ਆਪਣਾ ਸਰਕਲ ਬਣਾਉਣਾ ਹੈ, ਸਮਝਦਾਰ ਲੋਕਾਂ ਦਾ ਬਣਾਓ। ਅੱਜ ਅਗਰ ਮੈਂ ਗੱਲ ਕਰਾਂ, ਤੁਹਾਡਾ ਕੋਈ ਦੋਸਤ ਨਹੀਂ ਹੈ, ਕੋਈ ਸਹੇਲੀ ਨਹੀਂ ਹੈ। ਜਿਹੜੀਆਂ ਤੁਸੀਂ ਸਹੇਲੀਆਂ ਦੋਸਤ ਬੈਠੇ ਹੋ, ਸਭ ਤੋਂ ਟੈਂਪਰੇਰੀ ਰਿਸ਼ਤੇ ਨੇ ਤੁਹਾਡੇ ਇਸ ਟਾਈਮ। ਮੇਰੇ ਨਾਲ ਕਿਹੜੇ ਮੁੰਡੇ ਕੁੜੀਆਂ ਪੜ੍ਹਦੇ ਸੀ, ਮੈਨੂੰ ਯਾਦ ਵੀ ਨਹੀਂ। ਜੇ ਅੱਜ ਉਹ ਮੇਰੇ ਸਾਹਮਣੇ ਆ ਕੇ ਖੜ੍ਹ ਜਾਣ, ਸ਼ਾਇਦ ਅਸੀਂ ਇੱਕ ਦੂਜੇ ਦੀਆਂ ਸ਼ਕਲਾਂ ਵੀ ਨਹੀਂ ਪਹਿਚਾਣ ਪਾਵਾਂਗੇ, ਕਿਉਂਕਿ ਇਹ ਜਿਹੜੀ ਜ਼ਿੰਦਗੀ ਹੈ, ਬੜੀ ਛੋਟੀ ਜ਼ਿੰਦਗੀ ਹੈ ਹਜੇ ਸਕੂਲ ਦੀ। ਹਜੇ ਤੁਹਾਡੀ ਜ਼ਿੰਦਗੀ ਨੇ ਅੱਗੇ ਵਧਣਾ ਹੈ। ਔਰ ਜਦੋਂ ਵੀ ਅਸੀਂ ਸਰਕਲ ਬਣਾਉਣਾ ਹੈ, ਸਰਕਲ ਅਸੀਂ 22-23 ਸਾਲ ਤੋਂ ਬਾਅਦ ਬਣਾਉਣਾ ਸ਼ੁਰੂ ਕਰਦੇ ਹਾਂ। ਅੱਜ ਤੁਹਾਡੇ ਦੋਸਤ ਪਤਾ ਕੌਣ ਨੇ? ਸਿਰਫ ਤੁਹਾਡੇ ਮਾਪੇ ਤੁਹਾਡੇ ਦੋਸਤ ਨੇ, ਹੋਰ ਕੋਈ ਦੋਸਤ ਨਹੀਂ ਹੈ। ਅਗਰ ਮੈਂ ਗੱਲ ਕਰਾਂ, ਇੱਕ ਬੱਚੀ 15 ਸਾਲ ਦੀ ਹੈ, ਉਹਦੀ ਦੋਸਤ ਵੀ 15 ਸਾਲ ਦੀ ਹੈ। ਅਗਰ ਉਹਨੂੰ ਕੋਈ ਪ੍ਰੋਬਲਮ ਆ ਗਈ, ਉਹ ਕਿਹਦੇ ਨਾਲ ਡਿਸਕਸ ਕਰੂਗੀ? ਆਪਣੇ ਦੋਸਤ ਨਾਲ, 15 ਸਾਲ ਦੀ ਨਾਲ। ਜਿੰਨਾ ਕੁ ਗਿਆਨ ਬੱਚੇ ਤੇਰਾ 15 ਸਾਲ 'ਚ, ਉਹਦਾ ਹੀ ਤੇਰੇ ਦੋਸਤ ਦਾ 15 ਸਾਲ 'ਚ। ਕੀ ਸਮਝਾਓਗੇ ਇੱਕ ਦੂਜੇ ਨੂੰ? ਤੁਹਾਨੂੰ ਗਾਈਡ ਕਰਨਗੇ ਤੁਹਾਡੇ ਟੀਚਰਸ, ਤੁਹਾਡੇ ਪੇਰੈਂਟਸ ਜਾਂ ਤੁਹਾਡੇ ਵੱਡੇ ਭੈਣ ਭਰਾ। ਜਦੋਂ ਅਸੀਂ ਵੱਡੇ ਹੋਵਾਂਗੇ, ਫਿਰ ਅਸੀਂ ਦੇਖਣਾ ਹੈ ਕਿ ਅਸੀਂ ਕਿਹਨਾਂ ਨੂੰ ਦੋਸਤ ਬਣਾਉਣਾ ਹੈ, ਕਿਹੋ ਜਿਹਾ ਸਾਡਾ ਸਰਕਲ ਹੋਣਾ ਚਾਹੀਦਾ ਹੈ, ਕਿਸ ਤਰ੍ਹਾਂ ਦੀ ਸਾਡੀ ਮਾਨਸਿਕਤਾ ਹੋਣੀ ਚਾਹੀਦੀ ਹੈ। ਔਰ ਜ਼ਿੰਦਗੀ ਦੇ ਵਿੱਚ ਬੱਚਿਓ, ਪੋਜ਼ਿਟਿਵ ਹੋਣਾ ਬਹੁਤ ਜ਼ਰੂਰੀ ਹੈ।